ਤਸਵੀਰਾਂ ਤਰਨਤਾਰਨ ਦੇ ਹਲਕਾ ਪੱਟੀ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਮਹਿਲਾ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਔਰ ਹੈਰਾਨਗੀ ਦੀ ਗੱਲ ਹੈ ਕਿ ਮਹਿਲਾ ਦਾ ਆਸ਼ਿਕ ਕੋਈ ਹੋਰ ਨਹੀਂ, ਉਸ ਦਾ ਜੀਜਾ ਸੀ ਔਰ ਉਸ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਮਹਿਲਾ ਦਾ ਨਾਮ ਮਨਦੀਪ ਕੌਰ ਸੀ ਔਰ ਮਨਦੀਪ ਦੇ ਆਪਣੇ ਜੀਜੇ ਦੇ ਨਾਲ ਨਜਾਇਜ਼ ਸਬੰਧ ਬਣ ਜਾਂਦੇ ਨੇ, ਉਸ ਦੇ ਪਿਆਰ ਦੇ ਵਿੱਚ ਪੈ ਜਾਂਦੀ ਹੈ ਔਰ ਜਦੋਂ ਇਸ ਦੀ ਭਿਣਕ ਪਤੀ ਨੂੰ ਲੱਗਦੀ ਹੈ ਤਾਂ ਉਸ ਦੇ ਵੱਲੋਂ ਰੋਕ ਟੋਕ ਕੀਤੀ ਜਾਂਦੀ ਹੈ। ਇਸ ਦੇ ਚਲਦੇ ਉਹ ਆਪਣੇ ਜੀਜੇ ਦੇ ਨਾਲ ਫਰਾਰ ਹੋ ਜਾਂਦੀ ਹੈ, ਘਰੋਂ ਗਹਿਣਾ ਵਗੈਰਾ ਸਭ ਕੁਝ ਲੈ ਜਾਂਦੀ ਹੈ। ਇਸ ਤੋਂ ਬਾਅਦ ਮਹਿਲਾ ਦਾ ਪਤੀ ਪੰਚਾਇਤ ਵਿੱਚ ਜਾ ਕੇ ਗੁਹਾਰ ਲਗਾਉਂਦਾ ਹੈ ਕਿ ਉਸ ਦੀ ਪਤਨੀ ਨੂੰ ਵਾਪਸ ਲਿਆਂਦਾ ਜਾਵੇ, ਪਰ ਮਨਦੀਪ ਵਾਪਸ ਨਹੀਂ ਆਉਣਾ ਚਾਹੁੰਦੀ ਸੀ। ਇਸ ਦੇ ਚਲਦੇ ਉਸਦੇ ਆਪਣੇ ਜੀਜੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਰਵਾ ਦਿੱਤਾ, ਉਸ ਦਾ ਗਲਾ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਬੇਹੱਦ ਦਰਦਨਾਕ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਮਹਿਲਾ ਦਾ ਪਤੀ ਸ਼ਮਸ਼ੇਰ ਸਿੰਘ, ਜਿਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਤਾਂ ਉਹ ਕੁਝ ਸਮਾਂ ਜੇਲ੍ਹ ਦੇ ਵਿੱਚ ਸੀ ਔਰ ਇਸੇ ਦੌਰਾਨ ਮਨਦੀਪ ਆਪਣੇ ਜੀਜੇ ਦੇ ਨਾਲ ਨਜਾਇਜ਼ ਸਬੰਧਾਂ ਦੇ ਵਿੱਚ ਆ ਜਾਂਦੀ ਹੈ, ਉਸ ਦੇ ਨਾਲ ਪਿਆਰ ਦੀਆਂ ਪੀਂਘਾਂ ਪਾ ਲੈਂਦੀ ਹੈ, ਜਿਸ ਦੇ ਚਲਦੇ ਜਦੋਂ ਪਤੀ ਵਾਪਸ ਆਉਂਦਾ ਹੈ ਤਾਂ ਫਿਰ ਉਹ ਉਸ ਨੂੰ ਖਟਕਣ ਲੱਗਦਾ ਹੈ ਔਰ ਜਦੋਂ ਉਹਦੇ ਦੋਹਾਂ ਦੇ ਰਿਸ਼ਤਿਆਂ ਬਾਰੇ ਉਸ ਨੂੰ ਪਤਾ ਲੱਗਦਾ ਹੈ ਤਾਂ ਸ਼ਮਸ਼ੇਰ ਸਿੰਘ ਦੇ ਵੱਲੋਂ ਰੋਕ ਟੋਕ ਕੀਤੀ ਜਾਂਦੀ ਹੈ। ਆਪਣੀ ਪਤਨੀ ਨੂੰ ਸਮਝਾਉਣ ਦੀ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਨਹੀਂ ਮੰਨਦੀ ਅਤੇ ਉਹ ਆਪਣੇ ਸਾਰੇ ਗਹਿਣੇ ਵਗੈਰਾ ਲੈ ਕੇ ਉੱਥੋਂ ਚਲੀ ਜਾਂਦੀ ਹੈ ਔਰ ਆਪਣੇ ਜੀਜੇ ਨਾਲ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਇਸ ਦੀ ਗੱਲ ਭਿਣਕ ਪਤੀ ਨੂੰ ਲੱਗਦੀ ਹੈ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਮਨਦੀਪ ਆਪਣੇ ਜੀਜੇ ਦੇ ਨਾਲ ਚਲੀ ਗਈ ਹੈ, ਤਾਂ ਇਸ ਤੋਂ ਬਾਅਦ ਉਹ ਪੰਚਾਇਤ ਦੇ ਵਿੱਚ ਜਾ ਕੇ ਸਾਰੀ ਗੁਹਾਰ ਲਗਾਉਂਦਾ ਹੈ ਕਿ ਉਸ ਦੀ ਪਤਨੀ ਨੂੰ ਵਾਪਸ ਲੈ ਕੇ ਆਂਦਾ ਜਾਵੇ, ਪਰ ਮਨਦੀਪ ਵਾਪਸ ਨਹੀਂ ਆਉਣਾ ਚਾਹੁੰਦੀ ਸੀ, ਜਿਸ ਦੇ ਚਲਦੇ ਉਸ ਦੇ ਵੱਲੋਂ ਆਪਣੇ ਜੀਜੇ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਵਾਇਆ ਗਿਆ। ਤਾਂ ਦੱਸ ਦਈਏ ਕਿ ਪੁਲਿਸ ਹੁਣ ਦੋਹਾਂ ਦੀ ਭਾਲ ਕਰ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਸ਼ਮਸ਼ੇਰ ਪਰਿਵਾਰ ਦੀ ਦੇਖਭਾਲ ਕਰਦਾ ਸੀ ਔਰ ਪਰਿਵਾਰ ਦਾ ਰੋ ਰੋ ਕੇ ਇਸ ਸਮੇਂ ਬੁਰਾ ਹਾਲ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ। ਉਹਨਾਂ ਦਾ ਕਹਿਣਾ ਕਿ ਸਾਡਾ ਸ਼ੇਰ ਪੁੱਤ ਇਸ ਡੈਨ ਨੇ ਮਾਰ ਦਿੱਤਾ, ਕਿਉਂਕਿ ਇਸ ਦੇ ਆਪਣੇ ਨਜਾਇਜ਼ ਸਬੰਧ ਸੀ, ਆਪਣੀਆਂ ਗੱਲਾਂ ਦੇ ਚੱਲਦੇ ਉਸ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਗਿਆ। ਤਾਂ ਪਰਿਵਾਰ ਚੀਕ ਚਿਹਾੜਾ ਪਾ ਰਿਹਾ ਹੈ, ਪਰਿਵਾਰ ਰੋ ਰਿਹਾ ਔਰ ਨਾਲ ਹੀ ਇਨਸਾਫ ਦੀ ਗੁਹਾਰ ਪਰਿਵਾਰ ਦੇ ਵੱਲੋਂ ਲਗਾਈ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਆ।
ਗੱਲਬਾਤ ਭਾਜੀ, ਡੈਣ ਖਾ ਗਈ ਸਾਡੇ ਮੁੰਡੇ ਨੂੰ। ਜੀਜੇ ਨਾਲ ਮਾੜੀ ਹੀ, ਡੱਕਦਾ ਹੀ, ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ।
ਨਾਲ ਲਾ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਤਰ ਖਬੋਏ ਜੋ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਦੇ? ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਦੇ?
ਸੰਗਲ ਬਸਤੀ ਨੇ ਵਾਰਡ ਨੰਬਰ ਇੱਕ ਚ ਭਾਜੀ।
ਹਾਂਜੀ।
ਹਾਏ, ਸਾਡਾ ਮੁੰਡਾ ਸ਼ੇਰ ਖਾ ਗਈ ਜੋ। ਸ਼ੇਰ ਮੁੰਡਾ ਏ, ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਿੰਨੇ ਬੱਚੇ ਸੀ ਇਹਦੇ?
ਕੀ
ਕਾਰਨ ਕੀ ਬਣਿਆ?
ਹਾਏ,
ਕਾਰਨ ਕੀ ਹੈ?
ਕਾਰਨ ਕੀ ਸੀ?
ਕਾਰਨ ਕੀ, ਫਿਰ ਪੰਜ ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ, ਜੇਲ੍ਹ ਚੋਂ ਖਬਰਾਂ ਜਾਂਦੀਆਂ, ਇਹਦੇ ਯਾਰ ਬੇਲੀ ਦੱਸਦੇ ਹੀ ਤੇਰੀ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ 'ਚ ਘਮਾਉਂਦਾ ਸੀ ਉਹ ਇਹਨੂੰ, ਸ਼ਰੇਆਮ ਮਸਤੀ 'ਚ ਲਿਆਉਂਦਾ ਸੀ, ਗੱਡੀਆਂ 'ਚ ਘਮਾਉਂਦਾ ਸੀ। ਦਾਦੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਵੀ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨੀ ਡਰਦੀ ਨੀ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ, ਨਾ ਮਰਦਾ।
ਜਿਹਦੀ ਮੌਤ ਹੋਈ ਆ ਕੀ ਇਹ ਕੀ ਨਾਂ ਕੀ ਇਹਦਾ?
ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕਿ ਤੁਹਾਡਾ?
ਪੰਜ ਮਹੀਨੇ ਹੋ ਗਏ ਦਿਓਰ ਆ ਮੇਰਾ, ਪੰਜ ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ ਪੰਜਾਂ ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ, ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿਮੂ ਆਪਦੇ ਜੀਜੇ ਦਾ ਖਹਿੜਾ ਛੱਡ ਦੇ, ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ। ਭੈਣ ਭੈਣ ਵੀ ਰਲੀ ਇਹਦੀ ਵੱਡੀ ਹੱਥੀ, ਪਹਿਲਾਂ ਤੇ ਜੀਜੇ ਦੀ ਹੋਰ ਕਿਸੇ ਨਾਲ ਗੱਲਬਾਤ ਸੀ। ਉਹ ਕੁੜੀ ਵਿਆਹੀ ਗਈ ਤੇ ਉਹਦੀ ਭੈਣ ਨੇ ਹੱਥੀ ਸਾਰਾ ਕੁਝ ਕਰਾਇਆ। ਆਂਦੀ ਸਿੰਮੂ ਉਧਰੋਂ ਖਹਿੜਾ ਛੱਡ ਦੇ, ਉਧਰੋਂ ਖਹਿੜਾ ਛਡਾ ਦੇ ਮੇਰੇ ਘਰ ਵਾਲੇ ਦਾ ਤੇ ਆਪਦੇ ਨਾਲ ਸੈਟਿੰਗ ਕਰ ਇਹਦੀ, ਇੱਕ ਸੱਤਰ ਹਜ਼ਾਰ ਰੁਪਏ ਤਨਖਾਹ ਮੇਰੀ ਮਾਂ ਨੂੰ ਖਵਾ।
ਕਿੰਨੇ ਕੁ ਜਣੇ
ਇਤਨਾ ਗੱਲਾਂ ਕਰਦੀ।
ਕਿੰਨੇ ਕਿੰਨੇ ਜਣੇ ਜਿਨ੍ਹਾਂ ਨੇ ਕਤਲ ਕੀਤਾ ਹੈ?
ਇਹ ਆਏ ਪੰਜ ਸੱਤ ਜਾਣੇ, ਦੋ ਜਣੇ ਪਿਓ ਪੁੱਤ ਹੀ, ਗਰਲਾਲ ਤੇ ਗਰਲਾਲ ਦਾ ਮੁੰਡਾ, ਦੋ ਸਿੰਮੀ ਦੇ ਭਰਾ ਹੀ, ਤਿੰਨ ਚਾਰ ਜਣੇ ਹੋਰ ਨਾਲ, ਉਹਨਾਂ ਦਾ ਨੀ ਪਤਾ ਸਾਨੂੰ ਕੌਣ ਕੌਣ ਨਹੀਂ, ਇਹਨਾਂ ਦਾ ਨੀ ਪਤਾ।
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ?
ਇਹ ਹਰਪ੍ਰੀਤ ਸਿੰਘ ਆ।
ਨਹੀਂ ਨਹੀਂ, ਜਿਹੜਾ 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 ਇਹਦਾ ਸਾਂਢੂ ਸੀ, ਜਿਹੜਾ ਸਿੰਮੀ ਦਾ ਜੀਜਾ, ਕੀ ਨਾਂ ਉਹਦਾ?
ਗਰਲਾਲ ਗਰਲਾਲ ਸਿੰਘ ਉਹਦਾ ਨਾਂ, ਉਹਦਾ ਮੁੰਡਾ ਵੀ ਆ
ਉਹਦੇ ਮੁੰਡੇ ਦਾ ਨਾਂ ਕੀ ਹੈ?
ਜੈਦੀਪ ਸਿੰਘ।
ਜੈਦੀਪ ਸਿੰਘ ਉਹਦੇ ਮੁੰਡੇ ਦਾ ਨਾਂ ਜੋ।